ਮਾਂ-ਬਾਪ ਦੀਆਂ ਦੁਆਵਾਂ ਹੋਣ ਤਾਂ ਮੰਜ਼ਿਲ ਪਾਣੀ ਕੋਈ ਔਖੀ ਨਹੀਂ ਹੈਗੀ। ਇਸੇ ਤਰੀਕੇ ਨਾਲ ਵਿਧਾਇਕ ਬਟਾਲਾ ਦੇ ਅਮਨਸ਼ੇਰ ਸਿੰਘ Sherry Kalsi ਨੇ ਕਰ ਦਿਖਾਇਆ, ਜਿਸ ਵੇਲੇ ਐਮਐਲਏ ਦੀ ਟਿਕਟ ਨਾਲ ਪਾਰਟੀ ਨੇ ਨਵਾਜਿਆ ਸੀ। ਅੱਜ MP ਦੀ ਟਿਕਟ ਮਿਲਦੀ ਹੈ ਤਾਂ ਪਰਿਵਾਰ 'ਚ ਜਿੱਥੇ ਖੁਸ਼ੀ ਹੈ, ਉੱਥੇ ਪੂਰੇ ਵਾਸੀਆਂ ਦੇ ਵਿੱਚ, ਪੂਰੇ ਵਰਕਰਾਂ ਦੇ ਵਿੱਚ ਜੋਸ਼ ਭਰ ਗਿਆ ਵਾ। ਖੁਸ਼ੀ ਆ ਗਈ ਹੈ ਕਿ MP ਨਾਲ ਨਵਾਜਿਆ ਗਿਆ ਵਾ, ਪਾਰਟੀ ਵੱਲੋਂ ਉਸ ਨੂੰ ਮਾਣ ਬਖਸ਼ਿਆ ਗਿਆ ਵਾ। ਗੱਲਬਾਤ ਕਰ ਲਾਂਗੇ, ਵਿਧਾਇਕ ਅਮਨਸ਼ੇਰ ਸਿੰਘ Sherry Kalsi ਦੇ ਮਦਰ ਸਾਡੇ ਨਾਲ ਨੇ। ਮਾਤਾ ਜੀ, ਪਹਿਲਾਂ ਤਾਂ ਵਧਾਈਆਂ ਹੋਣ, ਬੇਟੇ ਨੂੰ ਟਿਕਟ ਨਾਲ ਨਵਾਜਿਆ ਗਿਆ।
ਹਾਂਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ। ਬਾਕੀ ਸਭ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਮੁਬਾਰਕਾਂ ਹੋਣ ਉਹਨਾਂ ਨੂੰ ਜਿਨ੍ਹਾਂ ਦੀ ਤਾਂਘ ਸੀ ਇਹਦੇ MP ਬਣਨ ਦੀ। ਮੇਰੇ ਵੱਲੋਂ ਵੀ ਉਹਨਾਂ ਨੂੰ ਬਹੁਤ ਬਹੁਤ ਉਹਨਾਂ ਦਾ ਸਤਿਕਾਰ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ।
ਮਾਤਾ ਜੀ, ਕਦੀ ਸੋਚਿਆ ਸੀ ਵੈਸੇ ਕਿ ਪੁੱਤ ਐਮਐਲਏ ਤੋਂ ਸ਼ੁਰੂ ਹੋਇਆ ਤੇ MP ਤੱਕ ਵੀ ਜਾਊ?
ਬੇਟੇ, ਅਸੀਂ ਇਸ ਲਾਈਨ 'ਚ ਵੈਸੇ ਹੀ ਇਹਦੇ ਪਿਤਾ ਜੀ ਖੁਸ਼ ਨਹੀਂ ਸੀ, ਆਪ ਵੀ ਨਹੀਂ ਸੀ, ਅਤੇ ਬਸ ਅਸੀਂ ਆਪਣੇ ਕਾਰੋਬਾਰ 'ਚ ਖੁਸ਼ ਸਾਂ। ਚਲੋ ਇਹਦੇ ਕਿਸਮਤ 'ਚ ਇਹ ਲਿਖਿਆ ਜੋ ਕ- ਕੰਮ ਸੇਵਾ ਭਾਵਨਾ ਦੁਨੀਆ ਦੀ, ਅਤੇ ਚਲੋ ਕੋਈ ਗੱਲ ਨਹੀਂ, ਕਰ ਲਏ, ਕਰੇ ਤਗੜਾ ਹੋ ਕੇ।
ਐਮਐਲਏ ਦੇ ਜਦੋਂ ਟਿਕਟ ਮਿਲਦੀ ਹੈ, ਉਸ ਵੇਲੇ ਬੜੀਆਂ ਦੁਆਵਾਂ ਸੀ ਤੁਹਾਡੀਆਂ ਨਾਲ। ਰੱਬ ਦਾ ਤੇ ਚਲੋ ਜਿੱਥੇ ਰੱਬ ਨੇ ਤੇ ਅਰਦਾਸ ਦੇਣੀ ਆ, ਦੁਆਵਾਂ ਦੇਣੀਆਂ, ਨਾਲ ਦੀ ਨਾਲ ਮਾਂ-ਬਾਪ ਦੀਆਂ ਦੁਆਵਾਂ ਸਭ ਤੋਂ ਵੱਡੀਆਂ ਹੁੰਦੀਆਂ ਨੇ। ਉਸ ਵੇਲੇ ਦੁਆਵਾਂ ਸੀ, ਬੜੀ ਵੱਡੀ ਲੀਡ ਨਾਲ ਪੁੱਤ ਜਿੱਤਿਆ।
ਹਾਂਜੀ, ਚਲੋ ਲੋਕਾਂ ਦੀ ਵੀ ਬਹੁਤ ਉਤਸ਼ਾਹ ਸੀਗਾ ਇਸ ਪਾਰਟੀ ਨੂੰ ਲਿਆਉਣ ਦਾ, ਭੈਣ ਭਰਾਵਾਂ ਨੇ ਸਾਰਿਆਂ ਨੇ ਰਲ ਮਿਲ ਕੇ ਲਿਆਂਦਾ, ਅਤੇ ਚਲੋ ਆਪਣੇ ਕਾਰੋਬਾਰ 'ਚ ਰੁੱਝਿਆ, ਜਿੰਨਾ ਕੁ ਹੁੰਦਾ ਕਰਦਾ ਵਾ, ਕਰਾਉਂਦਾ ਵਾ, ਠੀਕ ਵਾ। ਅੱਗੋਂ ਹੁਣ ਜੋ ਸਮਾਂ ਉਹਦੇ ਕੋਲ ਕਰਾਏਗਾ ਉਹ ਕਰੇਗਾ।
ਪਹਿਲਾ ਫੋਨ ਕਿਹਦਾ ਆਉਂਦਾ ਫਿਰ ਮਾਤਾ ਨੂੰ ਸਵੇਰੇ ਅੱਜ?
ਪਹਿਲੇ ਤਾਂ ਮੇਰੀ ਬਹੂ ਦਾ ਹੀ ਆਉਂਦਾ ਵਾ, ਉਹੀ ਦੱਸਦੀ ਆ। ਫਿਰ ਬਾਅਦ 'ਚ ਉਹਦਾ ਆਪਣਾ ਜਦੋਂ ਪੱਕੀ ਗੱਲ ਹੋ ਜਾਂਦੀ ਹੈ, ਫਿਰ ਉਹ ਆਪ ਦੱਸਦਾ ਕਿ ਆਹ ਗੱਲ ਇੱਦਾਂ ਵਾ ਮਾਤਾ ਜੀ। ਮੈਂ ਕਿਹਾ ਵੀ ਠੀਕ ਆ, ਕਰੋ ਤੁਸੀਂ ਹੁਣ। ਮੈਂ ਕਿਹਾ ਕਰੋ ਹਿੰਮਤਾਂ ਹੁਣ, ਜੇ ਤੁਸੀਂ ਇਸ ਲਾਈਨ 'ਚ ਪਏ ਤਾਂ ਹਿੰਮਤ ਦੀ ਬਹੁਤ ਲੋੜ ਵਾ, ਰਾਤ ਦਿਨ ਦੀ ਬਹੁਤ ਲੋੜ ਵਾ, ਅਤੇ ਕਰੋ ਕੰਮ ਤੁਸੀਂ ਜੋ ਜੋ ਕਰਨੇ ਆ। ਹਾਂਜੀ।
ਅੱਛਾ, ਵਿਕਾਸ ਬੜਾ ਕੀਤਾ, ਲੱਗਦਾ ਨਹੀਂ ਉਸ ਦਾ ਮੁੱਲ ਪੈ ਗਿਆ ਜਿਹੜਾ ਕੰਮ ਕੀਤਾ ਉਹਨਾਂ ਦੋਵਾਂ ਸਾਲਾਂ 'ਚ?
ਹਾਂਜੀ, ਚਲੋ ਵਿਕਾਸ ਕੀਤਾ, ਲੋਕਾਂ ਦੇ ਸੁੱਖਾਂ ਵਾਸਤੇ ਕੀਤਾ, ਸੁੱਖ ਬਣਾਏ ਬਣਾਈ ਬਣਾਏ ਜਾਣ, ਲੋਕ ਜਿਹੜੇ ਉਹ ਢੰਗ ਨਾਲ ਆਪਣਾ ਕੰਮਾਂ ਦੇ ਵਿੱਚ ਰਹਿਣ ਲੈਣ ਇਹਨਾਂ ਦੇ ਕੋਲੋਂ, ਹੈ ਨਾ, ਅਤੇ ਲੋਕਾਂ ਦੇ ਸੁੱਖਾਂ ਵਾਸਤੇ ਸਾਰੇ ਵਿਕਾਸ ਹੁੰਦੇ ਆ, ਅਤੇ ਪਰਮਾਤਮਾ ਕਰਾਵੇ ਅਤੇ ਕਰੀ ਜਾਣ।
ਬੜੀਆਂ ਦੁਆਵਾਂ ਸੀ ਜਦੋਂ ਐਮਐਲਏ ਦੀ ਟਿਕਟ ਮਿਲਦੀ ਆ, ਹੁਣ ਕਿੰਨੀਆਂ ਕੁ?
ਹੁਣ ਵੀ ਵੇਖੋ, ਜਿਹੜੇ ਉਦੋਂ ਦੁਆਵਾਂ ਕਰਦੇ ਸੀ, ਜੋ ਵਧਾਈਆਂ ਦਿੰਦੇ ਸੀ, ਉਹ ਹੁਣ ਵੀ ਭੈਣ ਭਰਾ ਬਹੁਤ ਖੁਸ਼ ਨੇ, ਦੇ ਰਹੇ ਆ। ਅਤੇ ਛੇ ਛੇ ਮਹੀਨੇ ਮੇਰੇ ਪਹਿਲੇ ਵਧਾਈਆਂ ਲੋਕੀ ਦੇ ਦੇ ਰਹੇ ਸੀ, ਤੁਹਾਡਾ ਲੜਕਾ MP ਬਣ ਗਿਆ, MP ਬਣ ਗਿਆ। ਮੈਂ ਕਿਹਾ ਚਲੋ ਕੋਈ ਨਹੀਂ, ਸਮਾਂ ਆਏਗਾ ਵੇਖਾਂਗੇ, ਤੁਸੀਂ ਪਹਿਲੇ ਕੁਝ ਇਸ ਤਰ੍ਹਾਂ ਕਹਿੰਦੇ ਹੋ। ਕਹਿੰਦੇ ਨਹੀਂ ਆਪਾਂ ਤੁਹਾਨੂੰ ਕਹਿ ਤਾ। ਮੈਂ ਕਿਹਾ ਠੀਕ ਹੈ, ਜੋ ਕਹਿੰਦੇ ਆ ਅਤੇ ਫਿਰ ਠੀਕ। ਮੈਂ ਕਿਹਾ ਹੁਣ ਲਾਈਨ 'ਚ ਪੈ ਹੀ ਗਿਆ, ਆਪਾਂ ਕੀ ਕਰ ਸਕਦੇ ਹੁਣ। ਮੈਂ ਕਿਹਾ ਜਿੱਧਰ ਨੂੰ ਜਾ ਵੀ ਉਹਨੂੰ ਮੌਕਾ ਮਿਲਦਾ ਅਤੇ ਮੈਂ ਕਿਹਾ ਕਰੇ ਕੰਮ ਫਿਰ। ਮੈਂ ਕਿਹਾ ਤਾਂ ਇੱਦਾਂ ਹੀ ਆ। ਹਾਂਜੀ।
ਇਸ ਰਾਜਨੀਤੀ ਦੇ ਵਿੱਚ ਕਹਿੰਦੇ ਸੀ ਕਿ ਮੈਨੂੰ ਕਦੀ ਜਾਣਕਾਰੀ ਨਹੀਂ ਹੈਗੀ, ਸਧਾਰਨ ਪਰਿਵਾਰ ਚੋਂ ਉੱਠਿਆ ਵਾ, ਹੈ ਨਾ। ਇਸ ਰਾਜਨੀਤੀ 'ਚ ਬੜੇ ਬੜੇ ਮਹਾਰਥੀ ਨੇ ਜਿਨ੍ਹਾਂ ਨੂੰ ਢਾਣਾ ਪੈਣਾ ਹੁਣ।
ਚਲੋ ਉਹ ਤਾਂ ਵੇਖੋ ਵੀ ਪਰਮਾਤਮਾ ਹੱਥ ਵਿੱਚ, ਆਪਾਂ ਤਾਂ ਕਿਸੇ ਨੂੰ ਕੀ ਢੋਣਾ ਵਾ, ਹੈ ਨਾ, ਢਾਹ ਕੇ ਵੀ ਖੁਸ਼ ਨਹੀਂ ਆ। ਇਹ ਕਿ ਸਾਡੇ ਹੱਥੋਂ ਕੰਮ ਚੰਗੇ ਹੋਣ, ਮੇਰੇ ਤਾਂ ਇੱਕੋ ਦੁਆ ਪਰਮਾਤਮਾ ਅੱਗੇ, ਕੋਈ ਮਾੜਾ ਕੰਮ ਨਾ ਹੋਵੇ ਜਿਹੜੇ ਕਿਸੇ ਪ੍ਰਤੀ ਆਪਾਂ ਉਹਦੇ ਪਾਪਾਂ ਦੇ ਭਾਗੀ ਬਣ ਸਕੀਏ। ਨਹੀਂ, ਪਰਮਾਤਮਾ ਚੰਗੇ ਕੰਮ ਕਰਾਵੇ ਜੋ ਕਿ ਅਸੀਂ ਅੱਗੋਂ ਵੀ ਸਾਡਾ ਸਮਾਂ ਚੰਗਾ ਰਹੇ।
ਅੱਜ ਫਿਰ ਖੁਸ਼ੀ ਕਿੰਨੀ ਕੁ ਮਾਤਾ ਜੀ, ਛੋਟੀ ਉਮਰ ਹੈ।
ਖੁਸ਼ੀ ਖੁਸ਼ੀ ਵੇਖੋ, ਮੇਰੀ ਇਕੱਲੀ ਦੀ ਖੁਸ਼ੀ ਕੋਈ ਨਹੀਂ ਹੈਗੀ, ਨਾ ਮੈਂ ਜ਼ਿਆਦਾ ਖੁਸ਼ ਹੁੰਦੀ, ਨਾ ਮੈਂ ਗਮੀ ਚ ਹੁੰਦੀ ਹਾਂ। ਮੇਰੀ ਖੁਸ਼ੀ ਜਿਹੜੀ ਭੈਣ ਭਰਾ ਖੁਸ਼ ਹੁੰਦੇ, ਮੇਰੀ ਖੁਸ਼ੀ ਉਹਨਾਂ ਦੇ ਨਾਲ ਆ।
ਅੱਛਾ, ਸਿਹਤ ਵਾਸਤੇ ਨਹੀਂ ਕਦੀ ਕਿਹਾ ਕਿ ਪੁੱਤ ਸਿਹਤ ਦਾ ਵੀ ਖਿਆਲ ਰੱਖਿਆ ਕਰ?
ਸਿਹਤ ਵਾਸਤੇ ਮੈਂ ਉਹਨੂੰ ਕਹਿ ਛੱਡਦੀ ਹਾਂ, ਉਹ ਪਰਸੋਂ ਮੰਤਰੀ ਦੇ ਲਈ ਫੋਨ ਕਰਾਉਣ ਡਿਆ ਸੀ, ਮੇਰੀ ਮਾਂ ਮੇਰੇ ਆਖੇ ਨਹੀਂ ਲੱਗਦੀ, ਮੇਰੀ ਮਾਂ ਨੂੰ ਸਮਝਾਓ, ਮੇਰੀ ਮਾਂ ਦਵਾਈਆਂ ਨਹੀਂ ਖਾਂਦੀ। ਮੈਂ ਕਿਹਾ ਬਹੂ ਮੈਨੂੰ ਦਵਾਈਆਂ ਪਾ। ਸਵੇਰੇ ਵੀ ਮੇਰਾ ਉਹਦੇ ਇਹਦਾ ਇਹੋ ਝਗੜਾ ਸੀ, ਮੈਂ ਕਿਹਾ ਤੂੰ ਮੇਰੇ ਵੱਲ ਨਾ ਸੋਚਿਆ ਕਰ। ਕਹਿੰਦਾ ਫਿਰ ਕਿੱਥੇ ਸੋਚਾਂ? ਮੈਂ ਕਿਹਾ ਆਪਣੇ ਵੱਲ ਧਿਆਨ ਦੇ, ਮੇਰੀ ਤੂੰ ਛੱਡ ਗੱਲ ਹੁਣ। ਅਤੇ ਕਹਿੰਦੇ ਨਹੀਂ, ਇਹ ਵੀ ਮੈਨੂੰ ਜ਼ਰੂਰੀ ਆ ਨਾਲ ਨਾਲ। ਅਤੇ ਦਵਾਈਆਂ 'ਤੇ ਪਤਾ ਨਹੀਂ ਉਹ ਇੱਕ ਤਕਲੀਫ ਹੁੰਦੀ ਅਤੇ ਵੀਹ ਡਾਕਟਰ ਨੂੰ ਫੋਨ ਕਰਦਾ ਕਿ ਮੇਰੀ ਮਾਂ ਦੇ ਟੈਸਟ, ਪਤਾ ਕਿੰਨੀਆਂ ਟੈਸਟ, ਕਿੰਨੀਆਂ ਦਵਾਈਆਂ। ਮੈਂ ਕਿਹਾ ਤੂੰ ਕੁਛ ਮੇਰਾ ਖੂਨ, ਮੈਂ ਕਿਹਾ ਟੈਸਟਾਂ 'ਚ ਉਜਾੜਤਾ ਕੁਛ ਤੂੰ ਮੇਰਾ, ਮੈਂ ਕਿਹਾ ਦਵਾਈਆਂ 'ਚ ਸਾੜਤਾ ਕੁਛ, ਮੈਂ ਕਿਹਾ ਤਕਲੀਫ ਨੇ ਮੈਨੂੰ ਖਾ ਲਿਆ। ਮੈਂ ਕਿਹਾ ਮੇਰੀ ਚਿੰਤਾ ਮਤ ਲਿਆ ਕਰ, ਮੈਨੂੰ ਨਾ ਇਸ ਪਾਸੇ ਖੜਿਆ ਕਰ ਤੂੰ।
ਜੀ ਬਿਲਕੁਲ, ਮਾਂ ਵੀ ਕਿਤੇ ਨਾ ਕਿਤੇ ਖੁਸ਼ ਆ ਤੇ ਪੂਰਾ ਇਲਾਕਾ ਕਿਤੇ ਨਾ ਕਿਤੇ ਜ਼ਰੂਰ ਖੁਸ਼ ਆ। MP ਦੀ ਟਿਕਟ ਨਾਲ ਨਵਾਜਿਆ ਗਿਆ ਵਾ ਪਾਰਟੀ ਵੱਲੋਂ। ਪਾਰਟੀ ਨੇ ਫੈਸਲਾ ਲਿਆ ਉਸਦੇ ਕੰਮ ਦੇਖਦਿਆਂ, ਦੋ ਸਾਲ ਦੇ ਜਿਹੜੇ ਉਸਨੇ ਕੰਮ ਕੀਤਾ ਵਾ ਸ਼ਹਿਰ ਵਾਸੀਆਂ ਦੇ ਸਹੂਲਤਾਂ ਵਾਸਤੇ, ਜੋ ਜੋ ਉਹਨੇ ਉਸ ਨੌਜਵਾਨ ਵੱਲੋਂ, ਵਿਧਾਇਕ ਵੱਲੋਂ ਕੀਤਾ ਗਿਆ ਵਾ, ਤਾਂ ਪਾਰਟੀ ਨੇ ਉਸ ਨੂੰ MP ਦੀ ਟਿਕਟ ਦੇ ਕੇ ਨਵਾਜਿਆ ਵਾ। ਪਹਿਲਾਂ ਹਲਕੇ ਦਾ ਕੰਮ ਕੀਤਾ ਸੀ, ਹੁਣ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਲੋਕਾਂ ਲਈ ਕੰਮ ਕਰਨਾ ਪਏਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟਵੇ ਨਿਊਜ਼, ਬਟਾਲਾ।